ਸਾਡੇ ਵਿੱਚ ਵੀ ਤੇ ਇਸ ਤਰ੍ਹਾਂ ਕਹਿੰਦੇ ਨੇ, ਫਲਾਣੇ ਨੇ ਦੁੱਖ ਦਿੱਤਾ ਹੈ, ਫਲਾਣੇ ਨੇ ਦੁੱਖ ਦਿੱਤਾ ਹੈ, ਫਲਾਣੇ ਨੇ ਦੁੱਖ ਦਿੱਤਾ ਹੈ। ਮਹਾਰਾਜ ਕਹਿੰਦੇ ਨੇ ਕੋਈ ਫਲਾਣਾ ਕਿਸੇ ਨੂੰ ਦੁੱਖ ਨਹੀਂ ਦੇ ਸਕਦਾ, ਦੁੱਖ ਦਿੰਦੇ ਨੇ ਆਪਣੇ ਕਰਮ, ਆਪਣਾ ਕੀਤਾ ਹੋਇਆ। ਅੱਜ ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਵਿੱਚ ਫਲ ਦੇਖਣ ਦੇ ਵਿੱਚ। ਐਸੀਆਂ ਬਾਰੀਕ ਖੁਰਦਬੀਨਾਂ ਬੀਜ ਦੇ ਵਿੱਚ ਦੇਖ ਲੈਂਦੇ ਨੇ ਕਿਹੜਾ ਬੂਟਾ ਪੈਦਾ ਹੋਵੇਗਾ, ਕਿਸ ਤਰ੍ਹਾਂ ਦੇ ਪੱਤੇ ਹੋਣਗੇ, ਇਹਨੂੰ ਫਲ ਕੈਸੇ ਲੱਗਣਗੇ, ਮਿੱਠੇ ਹੋਣਗੇ, ਕੌੜੇ ਹੋਣਗੇ, ਇੱਥੇ ਤੱਕ ਸਮਝ ਲੈ। ਸਾਇੰਸ ਇਤਨੀ ਸਫਲ ਹੋ ਗਈ ਹੈ, ਬੀਜ ਦੇ ਵਿੱਚ ਫਲ ਵੇਖ ਲੈਂਦੇ ਨੇ। ਪ੍ਰਾਚੀਨ ਅਵਤਾਰ ਤੇ ਰਿਸ਼ੀ ਮੁਨੀ ਸੰਤ ਜਨ ਸਫਲ ਸਨ, ਕਰਮ ਦੇ ਵਿੱਚ ਫਲ ਦੇਖ ਲੈਂਦੇ ਸਨ। ਇਸ ਕਰਮ ਤੋਂ ਕੀ ਫਲ ਨਿਕਲੇ, ਇਸ ਬੀਜ ਤੋਂ ਬੋਏ ਤੋਂ ਕੀ ਫਲ ਨਿਕਲੇਗਾ, ਇਹ ਸਾਇੰਸ ਵੇਖਣ ਦੇ ਸਫਲ ਹੋਈ ਹੈ। ਕਰਮਾਂ ਚੋਂ ਕਿਹੜੇ ਫਲ ਨਿਕਲਣਗੇ, ਇਹ ਵੇਖਣ ਦੇ ਸਫਲ ਹੋਇਆ ਸੰਤ। ਅਗਰ ਮੈਂ ਦੁਖੀ ਹਾਂ ਤਾਂ ਜ਼ਰੂਰ ਮੇਰੇ ਕੁਝ ਐਸੇ ਕਰਮ ਨੇ ਜਿਨ੍ਹਾਂ ਤੋਂ ਦੁੱਖ ਪੈਦਾ ਹੋਇਆ। ਦੁੱਖ ਇੱਕ ਫਲ ਹੈ, ਸੁੱਖ ਇੱਕ ਫਲ ਹੈ। ਮੈਂ ਆਪਣੇ ਦੁੱਖਾਂ ਲਈ ਆਪਣੇ ਕਰਮਾਂ ਨੂੰ ਦੋਸ਼ੀ ਠਹਿਰਾਵਾਂ, ਨਾ ਕਿ ਕਿਸੇ ਹੋਰ ਨੂੰ। ਔਰ ਪਹਿਲਾ ਸ਼ਬਦ ਵੀ 12 ਮਾਹ ਦਾ ਇਹੀ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ।
ਜਿਹੜਾ ਈਸ਼ਵਰ ਨੂੰ ਯਾਦ ਨਹੀਂ ਕਰਦਾ ਮੂਰਖ ਹੈ, ਮੂਰਖ, ਮੂਰਖ। ਪ੍ਰਭੂ ਦਾ ਸਿਮਰਨ ਨਹੀਂ ਕਰਦਾ ਮੂਰਖ ਹੈ। ਹਰਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਕੀ ਹੋਇਆ ਸੁਲਤਾਨ ਹੈ, ਬਾਦਸ਼ਾਹ ਹੈ, ਤੇ ਕੀ ਹੋਇਆ ਭਿਖਾਰੀ ਹੈ। ਅਗਰ ਪ੍ਰਭੂ ਦਾ ਚਿੰਤਨ ਨਹੀਂ ਕਰਦਾ ਤੇ ਦੋਵੇਂ ਹੀ ਮੂਰਖ ਨੇ, ਮਹਾਮੂਰਖ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਦੱਸਦੇ ਨੇ ਮੂਰਖ ਦੇ ਲੱਛਣ। ਮਹਾਰਾਜ ਕਹਿੰਦੇ ਮੂਰਖ ਨਹੀਂ, ਮੂਰਖਾਂ ਦਾ ਸਰਦਾਰ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ। ਜੇ ਪ੍ਰਭੂ ਨੂੰ ਮੰਨਦਾ ਨਹੀਂ ਤੇ ਮਹਾਰਾਜ ਕਹਿੰਦੇ ਨਿਰਾ ਮੂਰਖ ਨਹੀਂ, ਮੂਰਖਾਂ ਦਾ ਚੌਧਰੀ ਹੈ।